ਸਤਿ ਸ਼੍ਰੀ ਅਕਾਲ ਜੀ। ਇੱਕ ਪਿਆਰਾ ਜਿਹਾ ਲੋਕ ਗੀਤ।
ਸੜ ਕੇ ਸੜ ਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁੱਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਨੀ ਅੜੀਏ ਕੰਡਾ ਚੁੱਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਸੜ ਕੇ ਸੜ ਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁੱਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਨੀ ਅੜੀਏ ਕੰਡਾ ਚੁੱਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਕੌਣ ਕੱਢੇ ਤੇਰਾ ਕਾਂਡੜਾ ਮੁਟਿਆਰੇ ਨੀ, ਕੌਣ ਸਹੇ ਤੇਰੀ ਪੀੜ ਬਾਂਕੀਏ ਨਾਰੇ ਨੀ। ਨੀ ਅੜੀਏ ਕੌਣ ਸਹੇ ਤੇਰੀ ਪੀੜ ਬਾਂਕੀਏ ਨਾਰੇ ਨੀ। ਭਾਬੋ ਕੱਢੇ ਮੇਰਾ ਕਾਂਡੜਾ ਸਿਪਾਹੀਆ ਵੇ, ਵੀਰ ਸਹੇ ਮੇਰੀ ਪੀੜ ਮੈਂ ਤੇਰੀ ਮਹਿਰਮ ਨਾ। ਵੇ ਅੜਿਆ ਵੀਰ ਸਹੇ ਮੇਰੀ ਪੀੜ ਮੈਂ ਤੇਰੀ ਮਹਿਰਮ ਨਾ। ਖੂਹੇ ਤੇ ਪਾਣੀ ਭਰਦੀ ਏ ਮੁਟਿਆਰੇ ਨੀ, ਪਾਣੀ ਦਾ ਘੁੱਟ ਪਿਆ ਬਾਂਕੀਏ ਨਾਰੇ ਨੀ। ਨੀ ਅੜੀਏ ਪਾਣੀ ਦਾ ਘੁੱਟ ਪਿਆ ਬਾਂਕੀਏ ਨਾਰੇ ਨੀ। ਆਪਣਾ ਭਰਿਆ ਨਾ ਦਿਆਂ ਸਿਪਾਹੀਆ ਵੇ, ਲੱਜ ਪਈ ਪਰ ਪੀਵੇ ਮੈਂ ਤੇਰੀ ਮਹਿਰਮ ਨਾ। ਵੇ ਅੜਿਆ ਲੱਜ ਪਈ ਪਰ ਪੀਵੇ ਮੈਂ ਤੇਰੀ ਮਹਿਰਮ ਨਾ। ਘੜਾ ਜੋ ਤੇਰਾ ਭੰਨ ਦਿਆਂ ਮੁਟਿਆਰੇ ਨੀ, ਲੱਜ ਕਰਾਂ ਟੋਟੇ ਚਾਰ ਬਾਂਕੀਏ ਨਾਰੇ ਨੀ। ਨੀ ਅੜੀਏ ਲੱਜ ਕਰਾਂ ਟੋਟੇ ਚਾਰ ਬਾਂਕੀਏ ਨਾਰੇ ਨੀ। ਘੜਾ ਭੱਜੇ ਘੁਮਿਆਰ ਦਾ ਸਿਪਾਹੀਆ ਵੇ, ਲੱਜ ਭੱਠੇ ਦੀ ਤਾਰ ਮੈਂ ਤੇਰੀ ਮਹਿਰਮ ਨਾ। ਵੇ ਅੜਿਆ ਲੱਜ ਭੱਠੇ ਦੀ ਤਾਰ ਮੈਂ ਤੇਰੀ ਮਹਿਰਮ ਨਾ। ਵੱਡੇ ਬੇਲੇ ਦੀਏ ਤੋਰੀਏ ਸੁਣ ਨੂੰਹ ਅੜੀਏ, ਆਈ ਏ ਸ਼ਾਮਾਂ ਪਾ ਨੀ ਭੋਲੀਏ ਨੂੰਹ ਅੜੀਏ। ਨੀ ਅੜੀਏ ਆਈ ਏ ਸ਼ਾਮਾਂ ਪਾ ਨੀ ਭੋਲੀਏ ਨੂੰਹ ਅੜੀਏ। ਉੱਚਾ ਲੰਮਾ ਗੱਭਰੂ ਸੁਣ ਸੱਸੜੀਏ, ਬੈਠਾ ਈ ਝਗੜਾ ਪਾ ਨੀ ਭੋਲੀਏ ਸੱਸੜੀਏ। ਨੀ ਅੜੀਏ ਬੈਠਾ ਈ ਝਗੜਾ ਪਾ ਨੀ ਭੋਲੀਏ ਸੱਸੜੀਏ।
ਉਹ ਤਾਂ ਮੇਰਾ ਪੁੱਤ ਲੱਗੇ ਸੁਣਨ ਨੂੰ ਅੜੀਏ, ਤੇਰਾ ਲੱਗਦਾ ਕੌਂਤ ਨੀ ਭੋਲੀਏ ਨੂੰ ਅੜੀਏ। ਨੀ ਅੜੀਏ ਤੇਰਾ ਲੱਗਦਾ ਕੌਂਤ ਨੀ ਭੋਲੀਏ ਨੂੰ ਅੜੀਏ। ਭਰ ਕਟੋਰਾ ਦੁੱਧ ਦਾ ਨੀ ਸੁਣਨ ਨੂੰ ਅੜੀਏ, ਜਾ ਕੇ ਕੌਂਤ ਮਨਾ ਨੀ ਭੋਲੀਏ ਨੂੰ ਅੜੀਏ। ਨੀ ਅੜੀਏ ਜਾ ਕੇ ਕੌਂਤ ਮਨਾ ਨੀ ਭੋਲੀਏ ਨੂੰ ਅੜੀਏ। ਤੇਰਾ ਆਂਦਾ ਨਾਂ ਪੀਵਾਂ ਮੁਟਿਆਰੇ ਨੀ, ਖੂਹੀ ਵਾਲੀ ਗੱਲ ਸੁਣਾ ਬਾਂਕੀਏ ਨਾਰੇ ਨੀ। ਨੀ ਅੜੀਏ ਖੂਹੀ ਵਾਲੀ ਗੱਲ ਸੁਣਾ ਬਾਂਕੀਏ ਨਾਰੇ ਨੀ। ਛੋਟੀ ਹੁੰਦੀ ਛੱਡ ਗਿਆ ਸਿਪਾਹੀਆ ਵੇ, ਹੁਣ ਹੋਈ ਮੁਟਿਆਰ ਵੇ ਮੈਂ ਤੇਰੀ ਮਹਿਰਮ ਹੋਈ। ਵੇ ਅੜਿਆ ਹੁਣ ਹੋਈ ਮੁਟਿਆਰ ਵੇ ਮੈਂ ਤੇਰੀ ਮਹਿਰਮ ਹੋਈ। 100 ਪੁੱਲਾਂ ਮੈਨੂੰ ਰੱਬ ਬਖਸ਼ੇ ਸਿਪਾਹੀਆ ਵੇ, ਇੱਕ ਬਖਸ਼ੇਂਗਾ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਵੇ ਅੜਿਆ ਇੱਕ ਬਖਸ਼ੇਂਗਾ ਤੂੰ ਵੇ ਮੈਂ ਤੇਰੀ ਮਹਿਰਮ ਹੋਈ। 100 ਗੁਨਾਹ ਮੈਨੂੰ ਰੱਬ ਬਖਸ਼ੇ ਸਿਪਾਹੀਆ ਵੇ, ਇੱਕ ਬਖਸ਼ੇਂਗਾ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਵੇ ਅੜਿਆ ਇੱਕ ਬਖਸ਼ੇਂਗਾ ਤੂੰ ਵੇ ਮੈਂ ਤੇਰੀ ਮਹਿਰਮ ਹੋਈ।